ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗਸਈਆ ਮੇਰਾ ਮਾਥੈ ਛਤਰ ਧਰੈ। ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੇ ਜਾਣੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜੋ ਅੱਜ ਬੇਟੇ ਸੁਖਪ੍ਰੀਤ ਸਿੰਘ ਜੀ ਦੇ ਜਨਮ ਦਿਨ ਦੀਆਂ ਉਹਨਾਂ ਦੇ ਪਰਿਵਾਰ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਬਹੁਤ ਵਧੀਆ ਸੋਚ ਆ ਉਹਨਾਂ ਦੇ ਪਰਿਵਾਰ ਦੀ ਕਿ ਜਿਹੜਾ ਜਨਮ ਦਿਨ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮਨਾਇਆ। ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਜਦੋਂ ਜਨਮ ਦਿਨ ਵੀ ਮਨਾਉਂਦੇ, ਕੋਈ ਹੋਟਲਾਂ 'ਚ ਮਨਾਉਂਦੇ ਆ, ਕੋਈ ਘਰੇ ਕੇਕ ਕੱਟਦਾ ਹੈ, ਕੋਈ ਦਾਰੂ ਸ਼ਰਾਬ ਦਾ ਸੇਵਨ ਕਰਦਾ ਹੈ ਘਰ ਦੇ ਵਿੱਚ। ਪਰ ਇਸ ਪਰਿਵਾਰ ਦੀ ਜਿਹੜੀ ਸੋਚ ਹੈ, ਬਹੁਤ ਵਧੀਆ ਸੋਚ ਹੈ ਕਿ ਜਿਹੜਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਣੇ ਪੁੱਤਰ ਦੀ ਜਨਮ ਦਿਨ ਦੀ ਖੁਸ਼ੀ ਸਤਿਗੁਰਾਂ ਦੀ ਗੋਦ ਦੇ ਵਿੱਚ ਮਨਾਈ ਹੈ। ਸੋ ਇਸ ਪਰਿਵਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਸਦਾ ਚੜ੍ਹਦੀ ਕਲਾ ਬਖਸ਼ਣ, ਇਸ ਬੱਚੇ ਦੀਆਂ ਬਹੁਤ ਵੱਡੀਆਂ ਵੱਡੀਆਂ ਉਮਰਾਂ ਹੋਣ। ਆਓ ਫਿਰ ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ ਗੁਰੂ ਦੇ ਵਿੱਚ ਸਮਝਾਉਂਦੇ ਨੇ, ਕਹਿੰਦੇ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜਿਹੀ ਕਰਤੇ ਖੇਲ ਰਚਾਇਆ। ਬੱਚਾ ਮਾਤਾ ਦੇ ਗਰਭ ਦੇ ਵਿੱਚ ਨੌ ਮਹੀਨੇ ਰਹਿੰਦਾ ਹੈ। ਹੁਣ ਨੌ ਮਹੀਨੇ ਇਸ ਨੂੰ ਗਰਭ ਦੇ ਵਿੱਚ ਇੰਨੀ ਅਗਨ ਦੇ ਵਿੱਚ ਕੌਣ ਜਿੰਦਾ ਰੱਖਦਾ ਹੈ? ਆਪਾਂ ਸਾਰੇ ਜਾਣੇ ਮਾਤਾ ਦੇ ਗਰਭ ਦੇ ਰਾਹੀਂ ਇਸ ਸੰਸਾਰ ਦੇ ਵਿੱਚ ਆਏ ਹਾਂ। ਪਹਿਲੀ ਤਾਂ ਗੱਲ ਇਹ ਕਿ ਮਾਤਾ ਤੇ ਪਿਤਾ ਦਾ ਕੋਈ ਦੇਣ ਨਹੀਂ ਦੇ ਸਕਿਆ। ਹੁਣ ਮਾਤਾ ਦੇ ਗਰਭ ਦੇ ਵਿੱਚ ਇਹ ਸਵਾਸ ਲੈਂਦਾ ਹੈ। ਮਹਾਰਾਜ ਸਮਝਾਉਂਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਆਹ ਜਿਹੜਾ ਦੇਸ਼ ਹੈ, ਇਹ ਸਾਰਾ ਮਾਇਆ ਦਾ ਦੇਸ਼ ਹੈ, ਕਾਲ ਦਾ ਦੇਸ਼ ਹੈ, ਜਿੱਥੇ ਆਪਾਂ ਰਹਿੰਦੇ ਹਾਂ। ਇੱਥੇ ਆਪਾਂ ਸਦਾ ਵਾਸਤੇ ਨਹੀਂ ਰਹਿਣਾ। ਇਹ ਜਿਹੜਾ ਦੇਸ਼ ਹੈ, ਇਹ ਮਾਇਆ ਦੇ ਸਮੁਰਤ ਕੀਤਾ ਹੋਇਆ, ਪੰਜਾਂ ਦੂਤਾਂ ਦੇ ਸਮੁਰਤ ਕੀਤਾ ਹੋਇਆ, ਤਾਂਹੀਓ ਇਸ ਦੇਸ਼ ਦੇ ਵਿੱਚ ਕੋਈ ਸੁਖੀ ਨਹੀਂ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਬਾਲੀ ਰੋਵੇ ਨਾਹੀ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਤੁਸੀਂ ਕਿਸੇ ਦੇ ਅੱਗੇ ਇੱਕ ਦੁੱਖ ਰੱਖੋਗੇ, ਅਗਲਾ ਤੁਹਾਡੇ ਅੱਗੇ ਦੋ ਦੁੱਖ ਰੱਖੇਗਾ। ਇਹ ਮਾਇਆ ਦਾ ਸੇਕ ਹੈ। ਤੇ ਮਹਾਰਾਜ ਸਮਝਾਉਂਦੇ, ਇਹੀ ਸੇਮ ਮਾਇਆ ਮਾਤਾ ਦੇ ਗਰਭ ਦੇ ਅੰਦਰ ਹੈ। ਹੁਣ ਉੱਥੇ ਸਾਨੂੰ ਜਿੰਦਾ ਕੌਣ ਰੱਖਦਾ ਹੈ? ਜਿਹੜੀ ਲਿਵ ਹੈ ਸਾਡੀ, ਉੱਥੇ ਕੌਣ ਸਾਡੀ ਪੂਜਾ ਕਰਦਾ ਹੈ? ਕੌਣ ਸਾਨੂੰ ਉੱਥੇ ਇਸ ਅਗਨ ਤੋਂ ਬਚਾ ਕੇ ਰੱਖਦਾ ਹੈ? ਜਿਸ ਤਰ੍ਹਾਂ ਆਪਾਂ ਦੇਖਦੇ ਕਿ ਜੋ ਪਰਮਾਤਮਾ ਹੈ, ਉਹਦਾ ਜਿਹੜਾ ਸ਼ਬਦ ਹੈ, ਨਾਮ ਹੈ, ਉਹ ਨਾਮ ਦੇ ਨਾਲ ਮਨ ਜੁੜਿਆ ਹੁੰਦਾ ਹੈ ਤੇ ਜਿਹੜਾ ਕਲਬੂਤ ਹੈ, ਸਰੀਰ ਹੈ, ਇਹ ਮਾਤਾ ਦੇ ਗਰਭ ਦੇ ਵਿੱਚ ਤਿਆਰ ਹੁੰਦਾ ਹੈ। ਕਿਉਂਕਿ ਜਿਹੜਾ ਸਾਡਾ ਮਨ ਹੈ, ਉਹ ਜਿਹੜਾ ਇਸ ਸਰੀਰ ਨਾਲੋਂ ਅਲੱਗ ਹੈ। ਇੱਕ ਸਾਡਾ ਤਨ ਹੈ, ਇੱਕ ਮਨ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਮਾਤਾ ਦੇ ਗਰਭ ਦੇ ਵਿੱਚ ਜਦੋਂ ਬੱਚੇ ਦੇ ਹੱਥ ਪੈਰ ਅੰਗ ਬਣਦੇ ਨੇ, ਜਿਹਦੀ ਇਹਦੀ ਲਿਵ ਹੈ, ਮਨ ਦੀ ਲਿਵ, ਉਹ ਪਰਮਾਤਮਾ ਦੇ ਨਾਲ, ਉਸ ਨਾਮ ਦੇ ਨਾਲ ਜੁੜੀ ਹੁੰਦੀ ਹੈ, ਤਾਂ ਹੀ ਇਸ ਕਰਕੇ ਪਰਮਾਤਮਾ ਗਰਭ ਦੇ ਵਿੱਚ ਇਹਦੀ ਰੱਖਿਆ ਕਰਦਾ ਹੈ। ਪਰ ਜਦੋਂ ਇਹ ਨੌ ਮਹੀਨਿਆਂ ਤੋਂ ਬਾਅਦ, ਜਿਸ ਤਰ੍ਹਾਂ ਆਪਾਂ ਡਾਕਟਰਾਂ ਦੇ ਹਿਸਾਬ ਨਾਲ ਚੱਲਦੇ ਹਾਂ ਤੇ ਡਾਕਟਰ ਕਹਿੰਦੇ ਤਿੰਨ ਮਹੀਨੇ ਤੋਂ ਬਾਅਦ ਬੱਚੇ ਦੇ ਹੱਥ ਪੈਰ ਤਿਆਰ ਹੋ ਜਾਂਦੇ ਨੇ। ਜਦੋਂ ਹੀ ਇਹ ਜਨਮ ਲੈਂਦਾ ਹੈ, ਜਨਮ ਲੈਣ ਤੋਂ ਬਾਅਦ ਬੱਚਾ ਆਪਾਂ ਦੇਖਦੇ ਹਾਂ ਰੋਂਦਾ ਹੈ ਸੰਸਾਰ 'ਚ ਆ ਕੇ, ਕਿਉਂਕਿ ਇਹ ਮਾਇਆ ਦਾ ਦੇਸ਼ ਹੈ। ਹੁਣ ਇੱਥੇ ਜਨਮ ਲੈਣ ਤੋਂ ਬਾਅਦ ਜਿਹੜੇ ਮਾਤਾ ਪਿਤਾ ਹੁੰਦੇ, ਕਹਿੰਦੇ ਵੀ ਮਾਂ ਦਾ ਕੋਈ ਦੇਣ ਨਹੀਂ ਦੇ ਸਕਿਆ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਮਾਤਾ ਗੁਜਰ ਕੌਰ ਦੇ ਪੈਰੀਂ ਹੱਥ ਲਾਉਂਦੇ ਸੀ ਤੇ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਕਹਿੰਦੇ ਹੁੰਦੇ ਸੀ, ਪੁੱਤਰਾ ਮੇਰੇ ਪੈਰੀਂ ਹੱਥ ਨਾ ਲਾ, ਤੇਰੇ ਵਿੱਚੋਂ ਮੈਨੂੰ ਨਿਰੰਕਾਰ ਦੀ ਝਲਕ ਪੈਂਦੀ ਹੈ। ਉਹ ਉਸੇ ਟਾਈਮ ਹੀ ਮਾਤਾ ਦੇ ਫਿਰ ਪੈਰੀਂ ਹੱਥ ਲਾ ਦਿੰਦੇ ਸੀ, ਕਹਿੰਦੇ ਮਾਂ ਇਹ ਸਭ ਤੇਰੀਆਂ ਦਿੱਤੀਆਂ ਲੋਰੀਆਂ ਹੈ।
ਇਸੇ ਤਰ੍ਹਾਂ ਜਿਹੜੀ ਮਾਂ ਤੇ ਪਿਤਾ, ਮਾਤਾ ਸਾਰੀ ਜ਼ਿੰਦਗੀ ਦਾ ਮਾਂ ਦਾ ਕੋਈ ਦੇਣ ਨਹੀਂ ਦੇ ਸਕਿਆ। ਮਾਂ ਦੇਖੋ, ਮਾਂ ਦਾ ਕਿਰਿਆ ਕਰਮ ਕੀ, ਜਦੋਂ ਜਨਮ ਦਿੰਦੀ ਹੈ ਬੱਚੇ ਨੂੰ, ਆਪਾਂ ਸਾਰੇ ਪਰਿਵਾਰ ਵਾਲੇ ਹਾਂ, ਮਾਂ ਜਦੋਂ ਜਨਮ ਦਿੰਦੀ ਹੈ ਮੌਤ ਦੇ ਕੰਢੇ 'ਤੇ ਹੁੰਦੀ ਹੈ। ਜਦੋਂ ਬੱਚੇ ਨੂੰ ਜਨਮ ਦਿੰਦੀ ਹੈ, ਫਿਰ ਉਸ ਬੱਚੇ ਨੂੰ ਸੁੱਕੇ ਥਾਂ ਪਾਉਂਦੀ ਹੈ, ਆਪ ਗਿੱਲੇ ਥਾਂ ਪੈਂਦੀ ਹੈ। ਉਸ ਬੱਚੇ ਦਾ ਮਲ ਮੂਤਰ ਵੀ ਸਾਫ਼ ਕਰਦੀ ਹੈ, ਉਸ ਬੱਚੇ ਨੂੰ ਟਾਈਮ ਸਿਰ ਨਵ੍ਹਾਉਂਦੀ ਹੈ, ਦੁੱਧ ਦੀ ਖੁਰਾਕ ਵੀ ਦਿੰਦੀ ਹੈ, ਬੱਚੇ ਨੂੰ ਵੱਡਾ ਕਰਦੀ ਹੈ, ਪੜ੍ਹਾਉਂਦੀ ਲਿਖਾਉਂਦੀ ਹੈ। ਪਰ ਕਈ ਜੀਵ ਬੱਚੇ ਐਸੇ ਨੇ ਕਿ ਆਪਣੇ ਮਾਂ ਪਿਓ ਨੂੰ ਭੁੱਲ ਜਾਂਦੇ ਨੇ ਅਤੇ ਪਿਤਾ ਸਾਰੀ ਜ਼ਿੰਦਗੀ ਕੁੱਲੀ ਬਣ ਕੇ ਇਸ ਸੰਸਾਰ ਲਈ ਆਪਣੇ ਬੱਚਿਆਂ ਲਈ ਧਨ ਦੌਲਤ ਇਕੱਠਾ ਕਰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਮਾਤਾ ਪਿਤਾ ਦਾ ਕੋਈ ਦੇਣ ਨਹੀਂ ਦੇ ਸਕਿਆ। ਹਾਂ, ਹੋ ਸਕਦਾ ਘਰ ਦੇ ਵਿੱਚ ਮਾਤਾ ਪਿਤਾ ਜਿਸ ਵੀ ਸੁਭਾਅ ਦੇ ਹਨ, ਪਰ ਰਹਿੰਦੇ ਸਵਾਸਾਂ ਤੱਕਰ ਆਪਾਂ ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ। ਜੇ ਆਪਾਂ ਮਾਤਾ ਪਿਤਾ ਦਾ ਸਤਿਕਾਰ ਨਹੀਂ ਕਰਦੇ, ਗੁਰੂ ਘਰ ਵੀ ਆਉਂਦੇ, ਮੱਥਾ ਵੀ ਟੇਕਦੇ ਹਾਂ, ਗੁਰੂ ਨੂੰ ਪ੍ਰਵਾਨ ਨਹੀਂ। ਕਿਉਂਕਿ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ, ਕਹਿੰਦੇ ਹਰ ਜੀ ਪਿਤਾ ਹਰ ਜੀ ਮਾਤਾ। ਮਨ ਦਾ ਮਾਤਾ ਪਿਤਾ ਅਕਾਲ ਪੁਰਖ ਹੈ, ਹਰ ਜੀ ਪਿਤਾ ਹਰ ਜੀ ਮਾਤਾ। ਤਨ ਦਾ ਮਾਤਾ ਪਿਤਾ ਜਿਹੜੇ ਆਪਾਂ ਸੰਸਾਰੀ ਹਾਂ, ਇਹ ਹਾਂ। ਇਸ ਕਰਕੇ ਇਸ ਸੰਸਾਰ ਦੇ ਵਿੱਚ ਆਪਾਂ ਆਏ ਹਾਂ, ਆਏ ਕਾਹਦੇ ਵਾਸਤੇ ਹਾਂ? ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਡੇ ਘਰਾਂ ਦੇ ਵਿੱਚੋਂ ਨਾਮ ਵਿਸਰ ਗਿਆ ਹੈ, ਸਾਡੇ ਘਰਾਂ ਦੇ ਵਿੱਚ ਨਾਮ ਨਹੀਂ ਜਪਿਆ ਜਾਂਦਾ, ਸਾਡੇ ਘਰਾਂ ਦੇ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੋਈ ਜਾਂਦੇ ਹਾਂ। ਮਾਤਾ ਪਿਤਾ ਨੇ ਹੀ ਬੱਚੇ ਨੂੰ ਸੰਸਕਾਰ ਦੇਣੇ ਹੈ। ਉਹ ਵੀ ਬੱਚੇ ਸਨ ਚਾਰ ਸਾਹਿਬਜ਼ਾਦੇ ਜਿਹੜੇ ਗੁਰੂ ਨੇ ਸਾਡੀ ਖਾਤਰ ਕੁਰਬਾਨ ਕਰਾ ਦਿੱਤੇ। ਆਪਾਂ ਜਦੋਂ ਇਤਿਹਾਸ ਨੂੰ ਬੋਲਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ, ਪਰ ਐਸਾ ਰਹਿਬਰ ਕੋਈ ਦੁਨੀਆ 'ਤੇ ਨਹੀਂ ਹੋਇਆ ਕਿ ਜਿਹੜਾ ਸਾਡੀ ਖਾਤਰ, ਆਪਣੇ ਪੰਥ ਦੀ ਖਾਤਰ ਆਪਣਾ ਪਰਿਵਾਰ ਵਾਰ ਗਿਆ। ਸਤਿਗੁਰਾਂ ਨੇ ਸਾਡੀ ਖਾਤਰ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਸਰਹੰਦ ਦੀ ਧਰਤੀ ਦੇ ਵਿੱਚ ਸਾਡੀ ਖਾਤਰ ਵਾਰੀਆਂ ਨੇ। ਸੋ ਇਸੇ ਕਰਕੇ ਸਾਧ ਸੰਗਤ ਜੀ, ਮਾਤਾ ਪਿਤਾ ਦਾ ਜਿਹੜਾ ਸੰਯੋਗ ਹੈ ਇਹ ਬਹੁਤ ਵੱਡਾ ਹੈ। ਮਾਤਾ ਪਿਤਾ ਦੀ ਇੱਜ਼ਤ ਰੱਖਣੀ, ਮਾਤਾ ਪਿਤਾ ਨੂੰ ਕਦੇ ਵੀ ਠੜਕਾਉਣਾ ਨਹੀਂ, ਕਿਸੇ ਗੱਲੋਂ ਦੁਖੀ ਨਹੀਂ ਕਰਨਾ। ਜਦੋਂ ਮਾਤਾ ਪਿਤਾ ਦੀ ਸੇਵਾ ਕਰਦੇ ਹਾਂ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਉੱਤੇ ਬਹੁਤ ਖੁਸ਼ ਹੁੰਦੇ ਨੇ, ਟੁੱਟਦੇ ਨੇ। ਹੁਣ ਇਸੇ ਤਰ੍ਹਾਂ ਜਦੋਂ ਬੱਚਾ ਇਸ ਸੰਸਾਰ ਦੇ ਵਿੱਚ ਆਉਂਦਾ, ਮਾਤਾ ਪਿਤਾ ਦਾ ਰੋਲ ਕੀ ਹੁੰਦਾ ਆ?
ਕਿ ਮਾਂ ਜਿਹੜੀ ਹੈ ਉਹ ਆਪਣੇ ਬੱਚੇ ਦਾ ਕਦੀ ਦੁੱਖ ਨਹੀਂ ਸਹਾਰ ਸਕਦੀ। ਹੁਣ ਜਦੋਂ ਮ- ਬੱਚਾ ਤਕੜਾ ਹੁੰਦਾ ਹੈ, ਮਾਂ ਫਿਰ ਪੜ੍ਹਾਉਂਦੀ ਹੈ, ਲਿਖਾਉਂਦੀ ਹੈ, ਉਹਨੂੰ ਸਕੂਲੇ ਭੇਜਦੀ ਹੈ, ਉਹਦਾ ਸਾਰਾ ਕੁਝ ਤਿਆਰ ਕਰਦੀ ਹੈ। ਪਰ ਉਹ ਬੱਚਾ ਜਿਹੜਾ ਮਾਂ ਪਿਓ ਦੇ ਸੀ ਸੰਜੋਗ ਦੇ ਨਾਲ ਚੱਲਦਾ, ਨਾਲ ਗੁਰਮੁਖ ਵਿੱਦਿਆ ਆਪਾਂ ਦੱਸਣੀ ਹੈ ਕਿ ਸਾਡਾ ਇਹ ਕਲਚਰ ਹੈ, ਸਾਡਾ ਇਹ ਇਤਿਹਾਸ ਹੈ। ਬਾਕੀ ਆਪਾਂ ਇਹ ਹੈ ਪਿਛਲੇ ਜਨਮ ਦੇ ਸੰਜੋਗ, ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋਈ ਨਾ ਸਹਾਈ। ਤੇ ਗੁਰਬਾਣੀ ਦਾ ਫਰਮਾਨ ਹੈ, ਕਹਿੰਦੇ ਮਨਮੁਖ ਜਾਣੇ ਆਪਣੇ ਧੀਆਂ ਪੂਤ ਸੰਜੋਗ। ਇਹ ਪਿਛਲੇ ਜਨਮ ਦੇ ਸੰਜੋਗੀ ਨੇ, ਕੋਈ ਧੀ ਬਣ ਕੇ ਘਰ ਦੇ ਵਿੱਚ ਆ ਜਾਂਦਾ, ਕੋਈ ਪੁੱਤ ਬਣ ਕੇ ਆ ਜਾਂਦਾ ਹੈ, ਪਰ ਇਹ ਸਾਡੇ ਸੰਜੋਗੀ ਨੇ ਪਿਛਲੇ ਜਨਮ ਦੇ। ਅਸਲੀ ਜੋ ਮੂਲ ਹੈ ਉਹ ਹੈ ਪਰਮਾਤਮਾ, ਜਿੱਥੇ ਜਾ ਕੇ ਆਪਾਂ ਸਦਾ ਵਾਸਤੇ ਜਿਸ ਘਰ ਦੇ ਵਿੱਚ ਰਹਿਣਾ ਹੈ। ਉਹ ਘਰ ਕਿਹੜਾ ਹੈ ਜਿਹਨੂੰ ਮਹਾਰਾਜ ਸਮਝਾਉਂਦੇ ਬੇਗਮਪੁਰਾ ਸ਼ਹਿਰ ਕਾ ਨਾਉ, ਬੇਗਮ, ਜਿੱਥੇ ਕੋਈ ਗਮ ਨਹੀਂ। ਇਸ ਸੰਸਾਰ ਦੇ ਵਿੱਚ ਤਾਂ ਆਪਾਂ ਦੇਖਦੇ ਹਾਂ ਸਾਰੇ ਜੀਵ ਬਹੁਤ ਦੁਖੀ ਆ। ਕੋਈ ਵੀ ਜੀਵ ਤੁਸੀਂ ਦੇਖ ਲਓ, ਕਰੋੜਾਂਪਤੀ ਹੈ, ਕਰੋੜਾਂ ਦੀਆਂ ਕੋਠੀਆਂ ਆ, ਉਹ ਵੀ ਦੁਖੀ ਹੈ। ਜਿਹਦੇ ਕੋਲ ਨਹੀਂ ਹੈਗਾ ਪੈਸਾ ਉਹ ਵੀ ਦੁਖੀ ਹੈ। ਮਹਾਰਾਜ ਸਮਝਾਉਂਦੇ ਨੇ, ਜਿਸ ਗ੍ਰਹਿ ਥੋੜੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਜ਼ਿਆਦਾ ਸੋ ਪਰਮਾਂਤਾ। ਉਹ ਭਰਮ ਵਿੱਚ ਪੈ ਗਿਆ। ਇਸ ਕਰਕੇ ਸਾਧ ਸੰਗਤ ਜੀ, ਮੈਨੂੰ ਤਾਂ ਕੋਈ ਇਸ ਸੰਸਾਰ ਦੇ ਵਿੱਚ ਕੋਈ ਵੀ ਨਹੀਂ ਐਸਾ ਦਿਸਿਆ ਜਿਹੜਾ ਸੁਖੀ ਹੋਵੇ। ਸੁਖੀ ਉਹੀ ਹੋ ਸਕਦਾ ਹੈ ਜਿਹੜਾ ਨਾਮ ਜਪਦਾ ਤੇ ਨਾਮ ਤੱਕਰ ਪਹੁੰਚ ਗਿਆ। ਹੁਣ ਪਰਮਾਤਮਾ ਕਿੱਥੇ ਹੈ? ਪਰਮਾਤਮਾ ਸਾਡੇ ਸਰੀਰ ਦੇ ਅੰਦਰ ਹੈ। ਮਹਾਰਾਜ ਸਮਝਾਉਂਦੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਹੁਣ ਜੋ ਤੁਸੀਂ ਆਹ ਸੰਸਾਰ 'ਚ ਦੇਖਦੇ ਹੋ ਤੁਹਾਡੇ ਅੰਦਰ ਮੌਜੂਦ ਹੈ। ਹੁਣ ਪਰਮਾਤਮਾ ਦੀ ਜਿਹੜੀ ਆਵਾਜ਼ ਹੈ, ਜਿਸ ਤਰ੍ਹਾਂ ਆਪਾਂ ਸੰਸਾਰ ਦੇ ਵਿੱਚ ਕੋਈ ਵੀ ਕਿਰਿਆ ਕਰਮ ਕਰਦੇ ਹਾਂ, ਕਿਸੇ ਦੀ ਚੋਰੀ ਕਰਨ ਚੱਲੇ, ਇੱਕ ਅੰਦਰੋਂ ਆਵਾਜ਼ ਆਈ ਤੂੰ ਨਾ ਕਰ, ਇੱਕ ਆਵਾਜ਼ ਆ ਗਈ ਤੂੰ ਕਰ ਦੇ। ਹੁਣ ਜਿਹੜੀ ਆਵਾਜ਼ ਅੰਦਰੋਂ ਆਈ ਹੈ ਤੂੰ ਨਾ ਕਰ, ਉਹ ਪਰਮਾਤਮਾ ਦੀ ਆਵਾਜ਼ ਹੈ, ਸਾਨੂੰ ਅੰਦਰੋਂ ਜਨਾਉਂਦੀ ਹੈ। ਪਰ ਮਨ ਸਾਡਾ ਸੁੱਤਾ ਹੋਣ ਕਰਕੇ ਮਨ ਉਹਦੇ ਪਿੱਛੇ ਨਹੀਂ ਲੱਗਦਾ। ਮਨ ਇਹਨਾਂ ਪੰਜਾਂ ਦੂਤਾਂ ਦੇ ਪਿੱਛੇ ਲੱਗ ਕੇ ਸੰਸਾਰ ਦੇ ਵਿੱਚ ਕਿਰਿਆ ਕਰਮ ਕਰ ਦਿੰਦਾ ਹੈ। ਇਸੇ ਤਰ੍ਹਾਂ ਅਸੀਂ ਮਾਲਕ ਦੇ ਨਾਲ ਜੁੜ ਕੇ ਰਹਿਣਾ ਹੈ ਤੇ ਮਾਲਕ ਨੂੰ ਹੀ ਯਾਦ ਕਰਨਾ, ਜਿਹੜਾ ਪਰਮਾਤਮਾ ਸਾਡੇ ਅੰਦਰ ਹੈ। ਤੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ, ਤੁਰਦਿਆਂ, ਫਿਰਦਿਆਂ, ਬਹਿੰਦਿਆਂ, ਉੱਠਦਿਆਂ ਨਾਮ ਜਪਣਾ ਤੇ ਜਿਹੜਾ ਵੀ ਕਿਰਿਆ ਕਰਮ ਆ ਤੇ ਗੁਰੂ ਦੀ ਹਜ਼ੂਰੀ ਲੈ ਕੇ ਕਰਨਾ। ਜਿੱਦਾਂ ਭਾਈ ਸਾਹਿਬ ਉਹਨਾਂ ਨੇ ਅੱਜ ਇਹ ਪ੍ਰੋਗਰਾਮ ਰੱਖਿਆ ਹੈ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਇਸੇ ਤਰ੍ਹਾਂ ਫਿਰ ਗੁਰੂ ਦੀਆਂ ਵਡਿਆਈਆਂ ਮਿਲਦੀਆਂ ਆ। ਜੇ ਅਸੀਂ ਗੁਰੂ ਤੋਂ ਬਾਹਰ ਚੱਲਾਂਗੇ, ਆਪਣੀ ਮੱਤ ਨੂੰ ਵਰਤਾਂਗੇ, ਫਿਰ ਗੁਰੂ ਦੀਆਂ ਵਡਿਆਈਆਂ ਨਹੀਂ ਮਿਲਦੀਆਂ। ਕਹਿਣ ਨੂੰ ਤਾਂ ਭਾਵੇਂ ਆਪਾਂ ਜਿੰਨਾ ਸਾਧ ਸੰਗਤ ਜੀ ਮਰਜ਼ੀ ਕਹਿ ਦਈਏ। ਆਓ ਪਹਿਲਾਂ ਹੁਣ ਆਪਾਂ ਦੋ ਕੁ ਮਿੰਟ ਸਾਰੇ ਜਾਣਿਆਂ ਨੇ ਨਾਮ ਜਪਣਾ ਹੈ। ਤੁਸੀਂ ਸਾਰੇ ਜਾਣਿਆਂ ਨੇ ਮਗਰ ਮਗਰ ਬੋਲਣਾ, ਦਾਸ ਅੱਗੇ ਅੱਗੇ ਬੋਲੇਗਾ। ਸਾਰੇ ਜਾਣਿਆਂ ਨੇਤਰ ਬੰਦ ਕਰ ਲੈਣੇ ਆ, ਕਿਉਂਕਿ ਆਪਾਂ ਨੂੰ ਕੁਛ ਅੰਦਰ ਜਾਣ ਵਾਸਤੇ ਜਦੋਂ ਆਪਾਂ ਆਪਣੀ ਆਵਾਜ਼ ਨੂੰ ਹੀ ਸੁਣਨਾ ਹੈ, ਮੁਖ ਤੋਂ ਆਪਾਂ ਬੋਲਣਾ ਹੈ, ਕੰਨਾਂ ਰਾਹੀਂ ਆਪਣੀ ਹੀ ਆਵਾਜ਼ ਨੂੰ ਸੁਣ ਕੇ ਆਪ ਦੇ ਅੰਦਰ ਪ੍ਰਵੇਸ਼ ਹੋਣਾ। ਸਾਰਾ ਦਿਨ ਸੁਰਤੀ ਸਾਡੀ ਇਸ ਸੰਸਾਰ ਦੇ ਵਿੱਚ ਰਹਿੰਦੀ ਹੈ, ਸੰਸਾਰ ਨੂੰ ਦੇਖੀ ਜਾਂਦੇ, ਸੰਸਾਰ ਦੀਆਂ ਗੱਲਾਂ ਕਰੀ ਜਾਂਦੇ ਹਾਂ, ਪਰ ਅੰਦਰ ਕਦੀ ਆਪਣੇ ਗਏ ਨਹੀਂ। ਕਿਉਂਕਿ ਇਹ ਗੁਰਦੁਆਰਾ ਜਿਹੜਾ ਹੈ, ਇਹੀ ਗੁਰਦੁਆਰਾ ਸਾਡੇ ਅੰਦਰ ਹੈ ਸੇਮ, ਜਿੱਥੇ ਜਾ ਕੇ ਪਰਮਾਤਮਾ ਦੀ ਕਥਾ ਚੱਲਦੀ ਹੈ ਅੰਦਰ, ਜਿਹਨੂੰ ਮਹਾਰਾਜ ਸਮਝਾਉਂਦੇ ਹਰ ਕੀ ਕਥਾ ਅਨਾਹਦ ਬਾਣੀ, ਜਿੱਥੇ ਅਨਹਦ ਬਾਣੀ ਚੱਲਦੀ ਹੈ, ਜਿੱਥੇ ਪਰਮਾਤਮਾ ਹਰੀ ਆਪ ਕਥਾ ਕਰ ਰਿਹਾ ਹੈ, ਉਹ ਗੁਰਦੁਆਰਾ ਕਿੱਥੇ ਹੈ? ਉਹ ਸਾਡੇ ਅੰਦਰ, ਜਿਹਨੂੰ ਮਹਾਰਾਜ ਸਮਝਾਉਂਦੇ ਇੱਕ ਨਾ ਗੁਰਦੁਆਰੇ ਲਾਏ ਭਾਵਨੀ ਜਿਨ ਦਸਵਾਂ ਦਵਾਰ ਦਿਖਾਇਆ। ਜਿੱਦਾਂ ਹੁਣ ਤੁਸੀਂ ਇੱਥੇ ਆਏ ਹੋ, ਗੁਰੂ ਘਰ ਆਏ ਹੋ, ਬੈਠੇ ਹੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ, ਇੱਦਾਂ ਹੀ ਆਪਾਂ ਇਸ ਮਨ ਨੂੰ ਸਿਮਰਨ ਦੁਆਰਾ ਉੱਪਰ ਚੱਕ ਕੇ ਇਸ ਘਰ ਦੇ ਵਿੱਚ ਬਿਠਾ ਲੈਣਾ ਜਿੱਥੇ ਗੁਰੂ ਜਿੱਥੇ ਗੁਰਦੁਆਰਾ ਅੰਦਰ ਹੈ, ਜਿਸ ਘਰ ਦੇ ਅਸੀਂ ਰਹਿਣ ਵਾਲੇ ਹਾਂ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਥਿਰ ਘਰ ਬੈਸੋ ਅਰਜਨ ਪਿਆਰੇ ਸਤਿਗੁਰ ਤੁਮਰੇ। ਤੇ ਹੁਣ ਆਪਾਂ ਥਿਰ ਘਰ ਕਿੱਦਾਂ ਜਾਣਾ? ਜੇ ਆਪਾਂ ਸਾਰੀ ਜ਼ਿੰਦਗੀ ਗੁਰਦੁਆਰੇ ਆਈ ਗਏ, ਮੱਥਾ ਟੇਕ ਕੇ ਚਾਈ ਗਏ ਤੇ ਗੁਰੂ ਦੀ ਗੱਲ ਇੱਕ ਨਾ ਮੰਨੀ, ਥਿਰ ਘਰ ਨਹੀਂ ਆਪਾਂ ਜਾ ਸਕਦੇ। ਹੁਣ ਥਿਰ ਘਰ ਆਪਾਂ ਕਿੱਦਾਂ ਜਾਣਾ? ਨਾਮ ਜਪ ਕੇ। ਮਨ ਸਾਡਾ ਪਹਿਲਾਂ ਕਿੱਥੇ ਬੈਠਦਾ ਹੈ? ਇਹਨਾਂ ਨੇਤਰਾਂ ਦੇ ਉੱਪਰ, ਜਿਹਨੂੰ ਮਹਾਰਾਜ ਸਮਝਾਉਂਦੇ ਇਹ ਨੇਤਰ ਅੰਧ ਸੀ, ਸਤਿਗੁਰ ਮਿਲੀਐ ਦਿਵ ਦ੍ਰਿਸ਼ਟ ਹੋਏ। ਇੱਥੇ ਬੈਠ ਕੇ ਸਵੇਰ ਨੂੰ ਸੰਸਾਰ ਨੂੰ ਦੇਖਦਾ ਹੈ। ਜਦੋਂ ਰਾਤ ਪੈਂਦੀ ਹੈ, ਰਾਤ ਨੂੰ ਆਪਾਂ ਸੌਂਦੇ ਹਾਂ, ਫਿਰ ਉਸ ਟਾਈਮ ਇਹ ਮਨ ਇਹ ਸਰੀਰ ਨੂੰ ਛੱਡ ਕੇ ਆਹ ਖਾਲੀ ਸਪੇਸ ਵਿੱਚ ਆ ਜਾਂਦਾ ਹੈ। ਆਹ ਜਿਹੜਾ ਖਾਲੀ ਖਲਾ ਹੈ, ਇਹ ਸਾਡਾ ਘਰ ਹੈ, ਇਹ ਸੱਚਖੰਡ ਹੈ ਸਾਰਾ, ਜ਼ਮੀਨ ਤੋਂ ਲੈ ਕੇ ਅਸਮਾਨ ਤੱਕ। ਜਿਹਨੂੰ ਮਹਾਰਾਜ ਸਮਝਾਉਂਦੇ ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਜ਼ਰ ਨਿਹਾਲ। ਹੁਣ ਸੱਚਖੰਡ ਕਿੱਥੇ ਆ? ਆ ਸਾਹਮਣੇ। ਤੇ ਪਰਮਾਤਮਾ ਕਿੱਥੇ ਆ? ਤੇ ਮਹਾਰਾਜ ਗੁਰਬਾਣੀ ਗੁਰੂ ਵਿੱਚ ਬਾਬਾ ਰਵਿਦਾਸ ਜੀ ਸਮਝਾਉਂਦੇ, ਕਹਿੰਦੇ ਕਹਿ ਰਵਿਦਾਸ ਹਾਥ ਪੈ ਨੇੜੇ ਸਹਿਜੇ ਹੋਈ ਸੋ ਹੋਈ। ਹੱਥਾਂ ਪੈਰਾਂ ਤੋਂ ਵੀ ਪਰਮਾਤਮਾ ਨੇੜੇ ਆ। ਤੇ ਮਹਾਰਾਜ ਕਹਿੰਦੇ ਪਰਮਾਤਮਾ ਤਾਂ ਤੇਰੇ ਨੇੜੇ ਹੈ ਤੇ ਤੂੰ ਦੂਰ ਲੱਭੀ ਜਾਂਦਾ। ਆਪਾਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੀ ਬਾਣੀ ਤੇ, ਜੋ ਠਾਕੁਰ ਸਦ ਸਦਾ ਹਜੂਰੇ ਤਾਂ ਕੋ ਅੰਧਾ ਜਾਣਤ ਦੂਰੇ। ਫਿਰ ਦੇਖੋ ਵੀ ਸਾਰਿਆਂ ਤੋਂ ਨੇੜੇ ਕੌਣ ਆ ਸਾਡੇ? ਪਰਮਾਤਮਾ। ਤੇ ਪਰ ਆਪਾਂ ਇੰਨੀ ਉਮਰ ਹੋ ਗਈ ਮਿਲੇ ਕਿਉਂ ਨਹੀਂ? ਕਿਉਂਕਿ ਸਾਡੀ ਜਿਹੜੀ ਸਿਆਣਪ ਆ, ਸਾਡੀ ਜਿਹੜੀ ਚਤੁਰਾਈ, ਸਾਡੀ ਚਲਾਕੀ ਨੇ ਸਾਨੂੰ ਪਰਮਾਤਮਾ ਤੋਂ ਦੂਰ ਕਰ ਦਿੱਤਾ। ਹੁਣ ਇਸੇ ਕਰਕੇ ਇੱਕ ਆ ਸੰਸਾਰ ਦੀ ਸਿਆਣਪ ਆ, ਇਹ ਤਾਂ ਕੰਮ ਆਉਣੀ ਨਹੀਂ। ਸਾਰਾ ਸੰਸਾਰ ਸਾਨੂੰ ਚੰਗਾ ਕਹੀ ਚੱਲੇ, ਸਾਡੇ ਮਰਨ ਤੋਂ ਬਾਅਦ ਸਾਡੇ ਨਾਲ ਕੁੱਖ ਨਹੀਂ ਜਾਣਾ, ਇਹ ਕੰਮ ਨਹੀਂ ਆਉਣਾ। ਸਾਰਾ ਸੰਸਾਰ ਸਾਡੀ ਨਿੰਦਿਆ ਕਰੀ ਚੱਲੇ, ਉਹ ਵੀ ਕਿਸੇ ਕੰਮ ਦੀ ਨਹੀਂ। ਪਰ ਜਾਣੀ ਕਿਹੜੀ ਚੀਜ਼ ਆ? ਕਹਿੰਦੇ ਉਹ ਧਨ ਨੂੰ ਇਕੱਠਾ ਕਰੋ ਜਿਹੜਾ ਧਨ ਤੇਰੇ ਨਾਲ ਜਾਣਾ। ਉਹ ਕੀ ਜਾਣਾ? ਨਾਮ ਧਨ।
ਹੁਣ ਮਾਲਕ ਸਾਡੇ ਅੰਦਰ ਬੋਲ ਰਹੇ ਨੇ, ਲਗਾਤਾਰ ਹਾਕਾਂ ਮਾਰਦੇ ਨੇ ਮਨ ਨੂੰ। ਮਨ ਆ ਸੰਸਾਰ 'ਚ ਵਸਿਆ, ਸੰਸਾਰ ਨੂੰ ਦੇਖੀ ਜਾਂਦਾ, ਕਿਉਂਕਿ ਅੰਤਰਮੁਖੀ ਹੋਇਆ ਹੀ ਨਹੀਂ। ਅਤੇ ਜਿੰਨਾ ਚਿਰ ਹੁਣ ਅੰਤਰਮੁਖੀ ਨਹੀਂ ਹੋਇਆ ਤੇ ਇਹਨੂੰ ਪਤਾ ਕਿੱਦਾਂ ਲੱਗੂ ਵੀ ਅੰਦਰ ਮੇਰੇ ਪਰਮਾਤਮਾ, ਮੇਰਾ ਪਿਤਾ ਮੈਨੂੰ ਆਵਾਜ਼ ਮਾਰਦਾ। ਹੁਣ ਜਿਸ ਤਰ੍ਹਾਂ ਇੱਕ ਪੁੱਤ ਵਾ, ਉਹਨੂੰ ਉਹਦਾ ਪਿਤਾ ਆਵਾਜ਼ ਮਾਰੀ ਜਾਂਦਾ, ਪੁੱਤ ਕਹਿਣਾ ਨਾ ਮੰਨੇ, ਸੁਣੇ ਨਾ ਪਿਤਾ ਦੀ ਗੱਲ, ਤੇ ਕਿਸ ਤਰ੍ਹਾਂ ਪਤਾ ਲੱਗੂ ਵੀ ਮੇਰਾ ਵੀ ਪਿਤਾ ਮੈਨੂੰ ਆਵਾਜ਼ ਮਾਰਦਾ। ਇਸੇ ਤਰ੍ਹਾਂ ਮਾਲਕ ਸਾਡੇ ਅੰਦਰ ਅਨਹਦ ਸ਼ਬਦ ਰਾਹੀਂ ਗੱਜਦੇ ਨੇ, ਰਾਤ ਦਿਨ ਗੱਜਦੇ ਨੇ, ਪਰ ਅਸੀਂ ਸੁਣਦੇ ਨਹੀਂ ਆਵਾਜ਼। ਉਹ ਆਵਾਜ਼ ਸਾਡੀ ਸਾਡੇ ਸਾਰੇ ਅੰਦਰ, ਉਹ ਸਰੀਰ ਦੇ ਅੰਦਰ ਵੀ ਚੱਲਦੀ ਆ, ਧਰਤੀ, ਅਸਮਾਨ ਆ, ਸਾਰਾ ਖਾਲੀ ਸਪੇਸ ਜੋ ਵੀ ਕੁਛ ਹੈ, ਇਹ ਸਾਰਾ ਪਰਮਾਤਮਾ ਦੇ ਉਸ ਸ਼ਬਦ ਰਾਹੀਂ ਖੜ੍ਹਾ ਹੈ। ਜਿੱਦਣ ਪਰਮਾਤਮਾ ਦੀ ਸ਼ਬਦ ਦੀ ਆਵਾਜ਼ ਸਾਡੇ ਸਰੀਰ ਦੇ ਉੱਤੋਂ ਜਿੱਥੇ ਰੋਮ ਚੋਂ ਕੱਟੀ ਜਾਂਦੀ ਹੈ, ਉਹ ਲੱਤ ਬਾਂਹ ਕੰਮ ਕਰਨੋਂ ਹਟ ਜਾਂਦੀ ਹੈ। ਇਸੇ ਕਰਕੇ ਸਾਰਾ ਰੋਲ ਹੀ ਪਰਮਾਤਮਾ ਦਾ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ, ਮੇਰਾ ਮੁਝ ਮੇ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਫਿਰ ਮੇਰਾ। ਹੁਣ ਰਾਤ ਨੂੰ ਆਪਾਂ ਸੌਂਦੇ ਹਾਂ, ਇੱਧਰੋਂ ਭੁੱਲ ਜਾਂਦੇ ਹਾਂ, ਅੱਗਾ ਸਾਨੂੰ ਦਿਸਿਆ ਹੀ ਨਹੀਂ, ਅੱਗੇ ਦਾ ਸਾਨੂੰ ਪਤਾ ਹੀ ਨਹੀਂ ਆਪਾਂ ਗਏ ਕਿੱਥੇ ਹਾਂ, ਇੱਧਰੋਂ ਭੁੱਲ ਜਾਂਦੇ ਰਾਤ ਨੂੰ। ਹੁਣ ਦੇਖੋ ਆਪਾਂ ਬੈਠੇ ਹਾਂ, ਰਾਤ ਨੂੰ ਆਪਾਂ ਸੌਣਾ, ਨਾ ਧੀ ਪਤਾ ਕਿੱਥੇ ਆ, ਨਾ ਪੁੱਤ ਪਤਾ, ਨਾ ਪਰਿਵਾਰ ਪਤਾ ਕਿੱਥੇ ਆ, ਕੋਈ ਵੀ ਨਹੀਂ ਪਤਾ। ਉਹਨੂੰ ਗੁਰਬਾਣੀ 'ਚ ਕਿਹਾ ਛੋਟੀ ਮੌਤ। ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਨਾਲ ਹੀ ਉੱਠਦੇ ਹਾਂ ਸਾਰੇ ਹੀ, ਆਹ ਮੇਰੀ ਧੀ, ਆਹ ਮੇਰਾ ਪੁੱਤ, ਆਹ ਸਾਰਾ ਕੁਝ, ਆਹ ਮੇਰੀ ਜ਼ਮੀਨ ਜਾਇਦਾਦ, ਧਨ ਦੌਲਤ, ਉਹ ਆਪਾਂ ਯਕਦਮ ਸਾਨੂੰ ਇੱਧਰ ਮਾਇਆ ਦੇ 'ਚ ਮਨ ਉਲਝ ਜਾਂਦਾ। ਪਰ ਜਿਹੜੇ ਦਸ ਘੰਟੇ ਰਾਤ ਨੂੰ ਸੌਣਾ, ਜਾਂਦਾ ਕਿੱਥੇ ਆ, ਉਹ ਦੇਖਣਾ ਕਿੱਥੇ ਜਾਂਦਾ। ਆਪਾਂ ਇਸ ਸਰੀਰ 'ਚੋਂ ਨਿਕਲ ਕੇ ਐਸ ਨਾਸਕਾਂ ਰਾਹੀਂ ਮਨ, ਇਸ ਨਾਸਕਾਂ ਰਾਹੀਂ ਆਣ ਕੇ ਇੱਥੋਂ ਜੋਤ ਨਿਕਲਦੀ ਹੈ ਮਨ ਦੀ, ਆਹ ਖਾਲੀ ਸਪੇਸ 'ਚ ਆ ਜਾਂਦੀ ਆ, ਸਰੀਰ 'ਚ ਸਵਾਸ ਚੱਲੀ ਜਾਂਦੇ ਆ। ਹੁਣ ਇੱਥੇ ਆਉਂਦੀ ਆ ਸਾਰੀਆਂ ਸੁਰਤੀਆਂ ਰਾਤ ਨੂੰ ਸਰੀਰ ਨੂੰ ਛੱਡ ਕੇ ਇੱਥੇ ਆਉਂਦੀਆਂ, ਇੱਥੇ ਆਪਾਂ ਮਿਲ ਪੈਂਦੇ ਹਾਂ, ਜਿਹਨੂੰ ਆਪਾਂ ਕਹਿੰਦੇ ਸੁਪਨੇ 'ਚ ਮਿਲ ਪਏ। ਜਿਹੜਾ ਜੀਵ ਕਹਿੰਦਾ ਵੀ ਰਾਤੀ ਮੈਨੂੰ ਭਾਈ ਸਾਹਿਬ ਸੁਪਨਾ ਆਇਆ, ਆਪਾਂ ਇਕੱਠੇ ਗੱਲਾਂ ਕਰਦੇ ਰਹੇ, ਉਹ ਸਾਡਾ ਅਸਲ ਸਰੀਰ ਹੈ ਸੁਪਨੇ ਵਿੱਚ ਜਿਹੜਾ ਆਇਆ, ਉਹ ਸਾਡਾ ਅਸਲ ਵਜੂਦ ਹੈ ਜਿਹੜਾ ਚਾਰ ਯੁੱਗ ਤੋਂ ਮੁਕਤ ਨਹੀਂ ਹੋਇਆ। ਅਸਲ ਸਰੀਰ ਕਿਹੜਾ ਹੈ? ਜਿਹੜਾ ਸੁਪਨੇ ਵਿੱਚ ਇੱਦਾਂ ਹੀ ਖੇਲ ਚੱਲਦਾ, ਸੁਪਨੇ ਵਿੱਚ ਸਾਰੇ ਆਪਾਂ ਬੈਠੇ ਹਾਂ, ਇੱਦਾਂ ਹੀ ਖੇਲ ਸੁਪਨੇ ਵਿੱਚ ਚੱਲਦਾ, ਉਹ ਸਾਡਾ ਅਸਲ ਸਰੀਰ ਹੈ। ਇੱਥੇ ਆਪਾਂ ਓਨਾ ਚਿਰ ਰਹਿ ਸਕਦੇ ਹਾਂ ਜਿੰਨਾ ਚਿਰ ਸਾਡੇ ਅੰਦਰ ਸਵਾਸ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਤਨ ਤਾਂ ਓਨਾ ਚਿਰ ਹੈ ਜਿੰਨਾ ਚਿਰ ਸਵਾਸ ਹੈ। ਜਿੱਦਣ ਸਵਾਸ ਪੂਰੇ ਹੋ ਗਏ, ਉੱਦਣ ਭਾਈ ਜਿੰਨੇ ਰਿਸ਼ਤੇ ਬਣੇ ਹੋ, ਜਿੰਨੇ ਭੈਣ ਭਾਈ ਸਭ, ਤੇਰਾ ਸਰੀਰ ਦਾ ਸਭ ਤੋਂ ਰਿਸ਼ਤਾ ਨਜ਼ਦੀਕੀ ਕਿਹੜਾ ਹੈ? ਇਹ ਸਰੀਰ ਦਾ, ਇਹ ਤੇਰਾ ਸਰੀਰ ਵੀ ਗਿਆ। ਫਿਰ ਹੁਣ ਹੈ ਇੱਥੇ ਕਿੰਨਾ ਚਿਰ ਵਾਸਤੇ ਆ? ਮਹਾਰਾਜ ਨੇ ਸਾਨੂੰ ਦੱਸਤਾ ਵੀ ਤੇਰੇ ਸਵਾਸ ਗਿਣਤੀ ਦੇ ਆ, ਚੌਵੀ ਹਜ਼ਾਰ ਸਵਾਸ ਹੈ ਰਾਤ ਔਰ ਦਿਨ ਦਾ, ਬਾਰਾਂ ਹਜ਼ਾਰ ਰਾਤ ਦਾ, ਬਾਰਾਂ ਹਜ਼ਾਰ ਦਿਨ ਦਾ। ਹੁਣ ਰਾਤ ਨੂੰ ਤਾਂ ਆਪਾਂ ਸੁੱਤਿਆਂ ਕੱਢ ਦਿੰਦੇ ਹਾਂ, ਅਤੇ ਦਿਨੇ ਜਿਹੜੇ ਆ ਇਹ ਸੰਸਾਰ ਦਾ ਕੰਮ ਕਾਰ ਕਰਦੇ ਕੱਢ ਦਿੰਦੇ ਹਾਂ, ਅਤੇ ਫਿਰ ਖੱਟਿਆ ਕੀ ਭਾਈ, ਕੀ ਖੱਟਿਆ ਵੀ ਸੰਸਾਰ ਦੇ ਵਿੱਚੋਂ? ਚੌਵੀਆਂ ਦੇ ਵਿੱਚੋਂ ਚੌਵੀ ਵੀ ਨਹੀਂ ਗੁਰੂ ਦੇ ਲੇਖੇ ਜਮ੍ਹਾਂ ਕਰਾਏ। ਹੁਣ ਸਵਾਸ ਜਮ੍ਹਾਂ ਕਿੱਦਾਂ ਹੁੰਦੇ? ਸਵਾਸ ਆਇਆ, ਆਪਾਂ ਸਵਾਸ 'ਤੇ ਮੋਹਰ ਲਾਈ ਵਾਹਿਗੁਰੂ, ਇੱਥੋਂ ਇੱਥੋਂ ਧੁਨ ਪ੍ਰਗਟ ਹੋਈ, ਅੰਦਰ ਗਈ, ਅੰਦਰੋਂ ਧੁਨ ਆਣ ਕੇ ਇੱਥੋਂ ਨਿਕਲ ਕੇ ਬਾਹਰ ਖਾਲੀ ਸਪੇਸ 'ਚ ਜਮ੍ਹਾਂ ਹੋ ਗਈ। ਇਸ ਇਹ ਸਟੋਰ ਹੈ ਸੱਚਖੰਡ, ਇੱਥੇ ਜਮ੍ਹਾਂ ਹੋ ਗਈ। ਹੁਣ ਇੱਥੋਂ ਜਮ੍ਹਾਂ ਹੋਣ ਤੋਂ ਬਾਅਦ ਅੱਗੇ ਸਵਾਸਾਂ ਦਾ ਧਨ ਚੱਲਦਾ ਹੈ।
ਹੁਣ ਜੋ ਵੀ ਆਪਾਂ ਦਾਨ ਪੁੰਨ ਕਰਦੇ ਹਾਂ, ਇਹ ਨਾ ਸੋਚਿਓ ਵੀ ਦਾਨ ਪੁੰਨ ਕਰਦੇ ਹਾਂ ਵੀ ਸਾਨੂੰ ਗੁਰੂ ਵਡਿਆਈਆਂ ਦੇ ਦਊਗਾ। ਨਾਮ ਜਪਣ ਤੋਂ ਬਿਨਾਂ ਦਾਨ ਪੁੰਨ ਕਰਦੇ ਉਹ ਵੀ ਜ਼ਹਿਰ ਬਣ ਜਾਂਦਾ। ਉਹ ਕਿੱਦਾਂ ਬਣਦਾ? ਹੁਣ ਜਦੋਂ ਦਾਨ ਪੁੰਨ ਕਰਦੇ ਹਾਂ ਅਤੇ ਦਾਨ ਪੁੰਨ ਕਰਨ ਤੋਂ ਬਾਅਦ ਸਾਡੇ ਅੰਦਰ ਹਉਮੈ ਪ੍ਰਗਟ ਹੁੰਦੀ, ਮੈਂ ਆਹ ਦਾਨ ਕੀਤਾ ਗੁਰੂ ਘਰ, ਮੈਂ ਆਹ ਕੀਤਾ, ਉਹ ਹਉਮੈ ਜਿਹੜੀ ਉਹ ਜ਼ਹਿਰ ਬਣ ਜਾਂਦੀ ਆ। ਹੁਣ ਮਹਾਰਾਜ ਕਹਿੰਦੇ ਹਉਮੈ ਨਾਮੇ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਥਾਂ। ਕਹਿੰਦੇ ਦੋਨੇ ਹੀ ਇੱਕ ਜਗ੍ਹਾ ਨਹੀਂ ਰਹਿਣਗੀਆਂ, ਜਾਂ ਅੰਦਰ ਗੁਰੂ ਦਾ ਨਾਮ ਟਿਕੇਗਾ ਜਾਂ ਹਉਮੈ ਟਿਕੇਗੀ। ਉਹ ਨਾਮ ਕਿੱਥੇ ਹੈ? ਉਹ ਸਾਡੇ ਦਸਵੇਂ ਘਰ ਦੇ ਅੰਦਰ ਚੱਲਦਾ ਪਿਆ। ਇਸ ਤੋਂ ਥੱਲੇ ਸਾਡੇ ਨੌ ਦਰ ਨੇ, ਇਸ ਤੋਂ ਉੱਪਰ ਦਸਵਾਂ ਘਰ ਹੈ ਜਿੱਥੇ ਅਸੀਂ ਰਹਿਣ ਵਾਲੇ ਹਾਂ। ਇਸੇ ਕਰਕੇ ਹੁਣ ਆਪਾਂ ਦਰ 'ਤੇ ਬੈਠਣਾ, ਦਰ ਕਿਹੜਾ ਪਰਮਾਤਮਾ ਦਾ? ਜਿਸ ਤਰ੍ਹਾਂ ਆਹ ਬਾਰਡਰ ਬਣੇ ਆ, ਪਾਕਿਸਤਾਨ, ਇੰਡੀਆ, ਹਰ ਕੰਟਰੀ ਦੇ ਬਾਰਡਰ ਨੇ, ਅਤੇ ਹੁਣ ਅਸੀਂ ਬਾਰਡਰ 'ਤੇ ਜਾ ਕੇ ਬਹਿਣਾ, ਇਸ ਦੇਸ਼ ਦੇ ਬਾਰਡਰ 'ਤੇ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਕਰਦੇ ਕਰਦੇ ਬਿਲਕੁਲ ਸਰੀਰ ਭੁੱਲਣਾ ਸ਼ੁਰੂ ਹੋ ਜਾਂਦਾ। ਇੱਥੇ ਆਪਾਂ ਦਰ 'ਤੇ ਇੰਨਾ ਕੁ ਚੇਤਾ ਰਹਿ ਜਾਂਦਾ, ਇੱਥੇ ਬਹਿ ਜਾਣਾ ਆਪਾਂ, ਅੱਗੇ ਉਹ ਧੁਨ ਚੱਲਦੀ, ਮਾਲਕ ਆਵਾਜ਼ ਮਾਰਦਾ, ਸ਼ਬਦ ਚੱਲਦਾ ਅੰਦਰ, ਸ਼ਬਦ ਨੂੰ ਫੜ ਕੇ ਬਹਿਣਾ, ਸ਼ਬਦ ਨਾਲ ਆਪਾਂ ਉੱਧਰਲੇ ਪਾਸੇ ਚੱਲ ਜਾਣਾ ਜਿੱਥੇ ਦੇ ਆਪਾਂ ਰਹਿਣ ਵਾਲੇ ਹਾਂ। ਇਸੇ ਕਰਕੇ ਜਦੋਂ ਸਾਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਹੈ ਤੇ ਅਭਿਆਸ ਕਰਨਾ ਪੈਣਾ। ਮਹਾਰਾਜ ਕਹਿੰਦੇ ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਇਹ ਸਾਧ ਸੰਗਤ ਜੀ ਨਾਮ ਜਪਣਾ ਪੈਣਾ, ਨਾਮ ਤੋਂ ਬਿਨਾਂ ਗੱਲ ਨਹੀਂ ਬਣਨੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਹਰ ਇੱਕ ਥਾਂ ਦੇ ਵਿੱਚ ਸਾਨੂੰ ਇਹੀ ਸਮਝਾਉਂਦੇ ਨੇ ਕਿ ਭਾਈ ਨਾਮ ਤੋਂ ਬਿਨਾਂ ਤੇਰੀ ਗੱਲ ਨਹੀਂ ਬਣਨੀ। ਤੇ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪਾਂ ਤਾਂ ਅਰਦਾਸਾਂ ਕਰਦੇ ਗੁਰਦੁਆਰੇ, ਸੱਚੇ ਪਾਤਸ਼ਾਹ ਮੈਨੂੰ ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ। ਇਹਦਾ ਮਤਲਬ ਅਸੀਂ ਅਰਦਾਸ ਕਰਦੇ ਹਾਂ, ਇਹ ਅਸੀਂ ਅਰਦਾਸ ਕਰਦੇ ਕਦੀ ਪਰਮਾਤਮਾ ਨੂੰ ਨਹੀਂ ਮੰਗਿਆ। ਹੁਣ ਅਸੀਂ ਕੀ ਮੰਗਣਾ? ਮਹਾਰਾਜ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦਿਓ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਤੇਰੇ ਮਨ ਦੀਆਂ ਭੁੱਖਾਂ ਸਾਰੀਆਂ ਖਤਮ ਹੋ ਜਾਣ। ਮਨ ਤਾਂ ਬੈਠਾ ਅੰਦਰ ਚੋਰਾਂ ਨਾਲ ਰਲ ਕੇ ਰਾਤ ਨੂੰ ਮੰਜੇ 'ਤੇ ਸੌਂਦੇ ਹਾਂ, ਤਨ ਸਾਡਾ ਨਿਊਟਰਲ ਗੇਅਰ 'ਚ ਹੁੰਦਾ, ਮਨ ਸਾਡਾ ਪੰਜਵੇਂ ਗੇਅਰ 'ਚ ਭੱਜੀ ਜਾਂਦਾ ਰਾਤ ਦਿਨ, ਆਹ ਵੀ ਕਰਨਾ, ਆਹ ਵੀ ਕਰਨਾ। ਉਹ ਬੈਠ, ਸ਼ਾਂਤ ਹੋ ਕੇ ਬੈਠ, ਅੰਦਰੋਂ ਸੁੱਖ ਮਿਲ ਗਿਆ ਉਹ ਬਾਦਸ਼ਾਹੀਆਂ ਹੈ। ਬਾਹਰੋਂ ਪੈਸਾ ਮਿਲ ਗਿਆ, ਮਾਇਆ ਮਿਲ ਗਈ, ਬਾਦਸ਼ਾਹੀਆਂ ਨਹੀਂ। ਬਾਦਸ਼ਾਹੀਆਂ ਕਿਹੜੀਆਂ? ਜਿਹੜਾ ਅੰਦਰੋਂ ਸੁੱਖ ਮਿਲ ਗਿਆ। ਹੁਣ ਕਈ ਜੀਵ ਆ ਡਿਪਰੈਸ਼ਨ ਵਿੱਚ ਚਲੇ ਗਏ, ਕਿਉਂਕਿ ਉਹ ਰਾਤ ਦਿਨ ਸੋਚ ਸੋਚ ਕੇ ਪਾਗਲ ਹੋ ਗਏ ਆ। ਇਸ ਕਰਕੇ ਮਹਾਰਾਜ ਸਮਝਾਉਂਦੇ, ਕਹਿੰਦੇ ਜੋ ਮੰਦਰ ਕੋ ਥੰਮ ਹੈ ਥੰਮਣ, ਤਹੁ ਗੁਰ ਕਾ ਸ਼ਬਦ ਮਣੇ ਇਸ ਥੰਮਣ। ਹੁਣ ਇਹ ਮਨ ਦੇ ਥੱਲੇ ਗੁਰੂ ਦੇ ਸ਼ਬਦ ਦਾ ਥੰਮਾ ਲਾਉਣਾ, ਜਿੱਦਾਂ ਆਹ ਦੇਖੋ ਆਹ ਪਿੱਲਰ ਬਣਿਆ ਆ, ਇਹ ਛੱਤ ਨੂੰ ਸਪੋਰਟ ਹੈ, ਇੱਦਾਂ ਹੀ ਹੁਣ ਮਨ ਦੇ ਥੱਲੇ ਸਪੋਰਟ ਅਸੀਂ ਵਾਹਿਗੁਰੂ ਮੰਤਰ ਦੀ ਲਾਉਣੀ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੁਣ ਇਹ ਤਾਂ ਵਾਹਿਗੁਰੂ ਸ਼ਬਦ ਜਿਹੜਾ ਆ, ਇਹ ਅਸੀਂ ਬੋਲਣਾ ਆ। ਜਿਹੜਾ ਮਾਲਕ ਦੀ ਆਵਾਜ਼ ਹੈ, ਜਿਹੜਾ ਮਾਲਕ ਦਾ ਨਾਮ ਹੈ, ਉਹ ਅਸੀਂ ਸੁਣ ਸਕਦੇ ਹਾਂ, ਬੋਲ ਨਹੀਂ ਸਕਦੇ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸ਼ਬਦ ਗੁਰੂ। ਸਿੱਧਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਿਆ, ਤੁਹਾਡਾ ਗੁਰੂ ਕੌਣ ਹੈ? ਮਹਾਰਾਜ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਹੜਾ ਸ਼ਬਦ ਅੰਦਰ ਚੱਲਦਾ, ਕਹਿੰਦੇ ਉਹ ਮੇਰਾ ਗੁਰੂ ਹੈ, ਤੇ ਕਹਿੰਦੇ ਜਿਹੜੀ ਮੇਰੀ ਸੁਰਤ ਹੈ ਉਹ ਚੇਲੀ ਹੈ। ਇਸ ਕਰਕੇ ਨਾਮ ਕਿੱਥੇ ਹੈ? ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛਣਾ ਕਿ ਸਤਿਗੁਰੂ ਜੀ ਸਾਨੂੰ ਦੱਸੋ ਨਾਮ ਕਿੱਥੇ ਹੈ। ਕਈ ਜੀਵ ਨਾਮ ਦਿੰਦੇ ਨੇ ਲਿਖ ਲਿਖ ਕੇ, ਕਈ ਕੰਨਾਂ 'ਚ ਦੇਈ ਜਾਂਦੇ ਨੇ। ਆਪਾਂ ਗੁਰਬਾਣੀ ਗੁਰੂ ਨੂੰ ਪੁੱਛਣਾ, ਮਹਾਰਾਜ ਸਾਨੂੰ ਦੱਸੋ ਨਾਮ ਕਿੱਥੇ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ, ਸਤਿਗੁਰ ਸੇਵਾ ਲੱਗਿਆਂ ਕੱਢ ਰਤਨ ਦੇਵੇ ਪ੍ਰਗਾਸ। ਹੁਣ ਸਤਿਗੁਰ ਦੀ ਸੇਵਾ ਕਿਹੜੀ ਹੈ? ਸਤਿਗੁਰ ਦੀ ਸੇਵਾ ਹੈ ਆਪਾਂ ਨਾਮ ਜਪਣਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਆਓ ਹੁਣ ਸਾਰੇ ਜਾਣੇ ਨੇਤਰ ਬੰਦ ਕਰੋ। ਦਾਸ ਅੱਗੇ ਅੱਗੇ ਬੋਲੇਗਾ, ਤੁਸੀਂ ਸਾਰਿਆਂ ਨੇ ਪਿੱਛੇ ਪਿੱਛੇ ਬੋਲਣਾ। ਬੋਲੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਐਦਾਂ ਆਵਾਜ਼ਾਂ ਆਪਾਂ ਪਰਮਾਤਮਾ ਨੂੰ ਮਾਰਨੀਆਂ, ਪਰਮਾਤਮਾ ਸਾਡੇ ਨਾਲ ਹੀ ਹੈ। ਸਦਾ ਪਰਮਾਤਮਾ ਨੂੰ ਅੰਗ ਸੰਗ ਸਮਝਣਾ। ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆਣ ਕੇ ਕੋਈ ਦੁੱਖ ਹੋਵੇ, ਸੁੱਖ ਹੋਵੇ, ਕਿਤੇ ਵੀ ਬੈਠੇ ਹੋ, ਮਹਾਰਾਜ ਦਾ ਧਿਆਨ ਧਰ ਕੇ ਅਰਦਾਸ ਕਰ ਦੇਣਾ, ਅਰਦਾਸ ਟੁੱਟਦੀ ਨਹੀਂ। ਪਰ ਇਹ ਕੀ ਹੁੰਦਾ, ਅਸੀਂ ਸਾਡਾ ਮਨ ਕਿਤੇ ਹੋਰ ਹੁੰਦਾ, ਤਨ ਕਿਤੇ ਹੋਰ ਹੁੰਦਾ, ਉਹ ਕਬੂਲ ਨਹੀਂ ਹੁੰਦੀ। ਜਦੋਂ ਦਿਲੋਂ ਅਰਦਾਸ ਨਿਕਲਦੀ ਹੈ, ਉਹ ਟੁੱਟਦੀ ਨਹੀਂ। ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਸਿਮਰਨ ਕਰਨਾ ਡੇਲੀ ਪੰਦਰਾਂ ਪੰਦਰਾਂ ਮਿੰਟ, ਦਸ ਦਸ ਮਿੰਟ ਕਰੋ। ਫਿਰ ਹੌਲੀ ਹੌਲੀ ਇਹ ਜਿਹੜੀ ਆਵਾਜ਼ ਹੈ ਤੁਹਾਨੂੰ ਇੰਨਾ ਕੁ ਮਿੱਠੀ ਲੱਗਣ ਲੱਗ ਪਏਗੀ, ਤੁਸੀਂ ਕਹਿਣਾ ਅਸੀਂ ਸਿਮਰਨ ਕਰੀ ਚੱਲੀਏ। ਬਾਹਰੋਂ ਧਿਆਨ ਟੁੱਟਣਾ ਸ਼ੁਰੂ ਹੋਏਗਾ, ਮਨ ਲਾਗੇ ਆਉਣਾ ਸ਼ੁਰੂ ਹੋ ਜਾਏਗਾ। ਇੱਕਦਮ ਬਿਲਕੁਲ ਆਪਣੇ ਆਪ ਦੇ ਵਿੱਚ ਆਪਾਂ ਬੈਠ ਕੇ, ਇਕਾਂਤ ਵਿੱਚ ਬਹਿ ਕੇ ਆਪਾਂ ਨਾਮ ਜਪਣਾ। ਫਿਰ ਹੌਲੀ ਹੌਲੀ ਜੋ ਨਾਮ ਜਪਦੇ ਆਪਾਂ ਅੰਤਰਮੁਖੀ ਹੋਵਾਂਗੇ। ਅੰਤਰਮੁਖੀ ਹੋਣ ਤੋਂ ਜਦੋਂ ਸਾਡਾ ਸਰੀਰ ਜਿਹੜਾ ਹੈ ਇਹ ਭੁੱਲਣਾ ਸ਼ੁਰੂ ਹੋਏਗਾ, ਡਰਨਾ ਨਹੀਂ, ਇਹ ਸਰੀਰ ਜਿਹੜਾ ਭੁੱਲਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਫਿਰ ਅੰਦਰੋਂ ਸਾਨੂੰ ਉਹ ਆਵਾਜ਼ ਜਿਹੜੀ ਹੈ ਨਾਮ ਦੀ, ਉਹਦੇ ਬਰੋਬਰ ਜਦੋਂ ਸਵਾਸ ਪੂਰੇ ਹੋ ਜਾਂਦੇ ਜਮ੍ਹਾਂ, ਫਿਰ ਉਹ ਨਾਮ ਚੱਲ ਪੈਂਦਾ, ਜਿਸ ਨਾਮ ਨੂੰ ਅਸੀਂ ਲੈਣ ਵਾਸਤੇ ਆਏ ਸੰਸਾਰ ਦੇ ਵਿੱਚ। ਜਦੋਂ ਉਹ ਨਾਮ ਚੱਲਦਾ ਹੈ ਤੇ ਫਿਰ ਆਪਾਂ ਅੰਦਰ ਬੈਠ ਕੇ, ਸੁੰਨ ਵਿੱਚ ਬੈਠ ਕੇ ਅੰਦਰ ਉਹ ਨਾਮ ਨੂੰ ਹੀ ਸੁਣਨਾ, ਤੇ ਫਿਰ ਸਾਨੂੰ ਸਾਡਾ ਮਨ ਜਿਹੜਾ ਜਾਗ ਜਾਂਦਾ। ਇੱਕ ਜਨਮ ਜਿੱਦਾਂ ਮਾਤਾ ਪਿਤਾ ਦੇ ਘਰ ਦੇ ਵਿੱਚ ਹੁੰਦਾ ਹੈ, ਦੂਸਰਾ ਜਨਮ ਫਿਰ ਗੁਰੂ ਦੇ ਘਰ ਦੇ ਵਿੱਚ ਹੁੰਦਾ ਹੈ, ਮਨ ਦਾ ਜਨਮ। ਹੁਣ ਮਾਤਾ ਪਿਤਾ ਦੇ ਘਰ ਦੇ ਵਿੱਚ ਜਨਮ ਹੋਇਆ ਅਤੇ ਜਦੋਂ ਗੁਰੂ ਦੇ ਘਰ ਦੇ ਵਿੱਚ ਜਨਮ ਹੁੰਦਾ, ਜਦੋਂ ਅਸੀਂ ਗੁਰ ਸਿਮਰਨ ਕਰਕੇ ਅੰਦਰੋਂ ਅੰਮ੍ਰਿਤ ਰਸ ਆਉਣ ਲੱਗ ਪੈਂਦਾ। ਹੁਣ ਇੱਕ ਆਪਾਂ ਅੰਮ੍ਰਿਤ ਪੰਜਾਂ ਪਿਆਰਿਆਂ ਕੋਲ ਚੱਕਦੇ ਹਾਂ, ਪੰਜਾਂ ਪਿਆਰਿਆਂ ਕੋਲ ਜਾਂਦੇ ਹਾਂ, ਇਹੀ ਅੰਮ੍ਰਿਤ ਸਾਡੇ ਅੰਦਰ ਵੀ ਚੱਲਦਾ ਹੈ। ਜਦੋਂ ਆਪਾਂ ਨਾਮ ਜਪਦੇ, ਅੰਦਰੋਂ ਮਾਲਕ ਦੇਖਦਾ ਬੱਚਾ ਘਰ ਨੂੰ ਆਉਣ ਲੱਗਾ, ਅੰਦਰੋਂ ਹੱਟ ਖੋਲ੍ਹ ਦਿੰਦਾ ਉਸ ਅੰਮ੍ਰਿਤ ਦੀ। ਉਹਨੂੰ ਫਿਰ ਮਹਾਰਾਜ ਕਹਿੰਦੇ ਆ, ਕਹਿੰਦੇ ਅੰਮ੍ਰਿਤ ਚੁਵਾਇਆ ਮੋਇਆ ਜਗਾਇਆ, ਫਿਰ ਬਹੁੜ ਜਨਮ ਨਾ ਆਇਆ। ਸੋ ਇਸੇ ਕਰਕੇ ਸਾਧ ਸੰਗਤ ਜੀ, ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ। ਸਤਿਗੁਰ ਸੱਚੇ ਪਾਤਸ਼ਾਹ ਇਹ ਬੱਚੇ ਨੂੰ ਚੜ੍ਹਦੀ ਕਲਾ ਬਖਸ਼ੇ, ਲੰਬੀਆਂ ਉਮਰਾਂ ਕਰੇ, ਗੁਰਸਿੱਖੀ ਜੀਵਨ ਦੇ ਨਾਲ ਜੋੜੇ। ਇਸ ਪਰਿਵਾਰ ਦਾ ਬਹੁਤ ਧੰਨਵਾਦ, ਸਾਰੀ ਸੰਗਤ ਦਾ ਬਹੁਤ ਧੰਨਵਾਦ। ਆਓ ਫਿਰ ਆਪਾਂ ਹੁਣ ਦੋ ਮਿੰਟ ਇੱਕ ਸਿਮਰਨ ਹੋਰ ਤਰ੍ਹਾਂ ਕਰਨਾ ਹੈ, ਉਹ ਵੀ ਤੁਸੀਂ ਹੁਣ ਇਹ ਪ੍ਰੈਕਟੀਕਲ ਕਰਨਾ ਘਰ ਜਾ ਕੇ, ਉਸ ਤਰ੍ਹਾਂ ਸਿਮਰਨ ਕਰਨਾ ਅਤੇ ਉਸ ਤੋਂ ਬਾਅਦ ਫਿਰ ਸਮਾਪਤੀ ਹੈ। ਕਰੋ ਜੀ ਸ਼ੁਰੂ। ਦਾਸ ਅੱਗੇ ਅੱਗੇ ਬੋਲੇਗਾ, ਤੁਸੀਂ ਮਗਰ ਮਗਰ ਬੋਲਣਾ, ਸੰਗਣਾ ਨਹੀਂ। ਨਾਮ ਜਪਣ ਲੱਗਿਆ ਸੰਗਣਾ ਨਹੀਂ, ਇਹ ਸਾਡੇ ਘਰ ਦਾ ਕੰਮ ਹੈ, ਤੁਸੀਂ ਮਗਰ ਮਗਰ ਬੋਲਣਾ। ਵਾਹਿਗੁਰੂ ਬੋਲੋ ਮਗਰ। ਵਾਹਿਗੁਰੂ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੰਨੀਆਂ ਕੁ ਵਿਚਾਰਾਂ ਕਰਦੇ ਹੋਏ ਸਾਧ ਸੰਗਤ ਜੀ, ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ। ਸਤ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।